ਕੂਚ ਦੀ ਤਿਆਰੀ ਹੈ। ਸਾਡੇ ਖੜੇ ਖੜੇ ਹੀ ਬਹੁਤ ਸਾਰੇ ਕਿਸਾਨ ਟਰਾਲੀਆਂ ਭਰ ਕੇ ਤੇ ਲੰਘ ਚੁੱਕੇ ਨੇ।
ਜਿਹੜੇ ਕਿਸਾਨ ਸਾਢੇ ਸੱਤ ਸੌ ਸ਼ਹੀਦ ਹੋ ਗਿਆ, ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਜਿਹੜੇ ਲਖੀਮਪੁਰ ਖੀਰੀ ਦੇ ਵਿੱਚ ਪੰਜ ਕਿਸਾਨ ਦਰੜ ਦਿੱਤੇ ਸੀ ਇਹਨਾਂ ਦੇ ਗੁੰਡਿਆਂ ਨੇ, ਉਹਦੇ ਕਾਤਲਾਂ ਨੂੰ ਕੋਈ ਸਜ਼ਾਵਾਂ ਨਹੀਂ ਮਿਲੀਆਂ। ਹਜੇ ਵੀ ਦੋਸ਼ੀ ਜਿਹੜੇ ਆ ਉਹ ਕੇਂਦਰ ਦੀ ਕੈਬਨਿਟ ਵਿੱਚ ਹਾਜ਼ਰ ਆ। ਤੇ ਜਿਹੜੇ ਸਾਡੇ ਗਰੀਬ ਕਿਸਾਨ ਚਾਰ ਨੌਜਵਾਨ ਆ, ਉਹ ਕਤਲ ਦਾ ਮੁਕੱਦਮਾ ਭੁਗਤ ਰਹੇ ਆ। ਜਿਹੜੇ ਜ਼ਖਮੀ ਆ, ਉਹਨਾਂ ਨੇ ਘਰ ਵੇਚ ਕੇ ਆਪਣੇ ਇਲਾਜ ਕਰਾਏ ਆ। ਸਰਕਾਰ ਨੇ ਇੱਕ ਰੁਪਈਆ ਕਿਸੇ ਪੀੜਤ ਨੂੰ ਲਖੀਮਪੁਰ ਦਿਆਂ ਨੂੰ ਦਿੱਤਾ।
ਪ੍ਰਸ਼ਾਸਨ ਜਿਹੜੇ ਉਹਨਾਂ ਨੇ ਕਿੱਲ ਗੱਡ ਦਿੱਤੇ, ਹੇਠਾਂ ਤਾਰਾਂ ਵਿਛਾ ਦਿੱਤੀਆਂ, ਮਤਲਬ ਬਾਰਡਰ ਵਰਗਾ ਹਾਲਾਤ ਹੋਏ ਪਏ।
ਦਰਿਆਵਾਂ ਦੇ ਵਹਿਣ ਮੋੜ ਦਿੱਤੇ, ਉਹਨਾਂ ਨੂੰ ਦੋ ਚਾਰ ਫੁੱਟ ਦੇ ਬੈਰੀਕੇਡ ਜਾਂ ਇੱਕ ਫੁੱਟ ਦੇ ਕਿੱਲ ਜਿਹੜੇ ਆ, ਕੀ ਜ਼ੋਰ ਨਾਲ ਉਹਨਾਂ ਦਾ ਰਸਤਾ ਰੋਕ ਲੈਣਗੇ? ਮੰਨੀਆਂ ਹੋਈਆਂ ਮੰਗਾਂ ਨੂੰ ਘੱਟੋ ਘੱਟ ਲਾਗੂ ਇੰਪਲੀਮੈਂਟ ਸਰਕਾਰ ਕਰ ਦੇਵੇ, ਨਹੀਂ ਤਾਂ ਜਿਹੜੇ ਹਾਲਾਤ ਹੋਣਗੇ ਬਣਦੀ ਜ਼ਿੰਮੇਵਾਰੀ ਫਿਰ ਸਰਕਾਰ ਦੀ, ਪ੍ਰਸ਼ਾਸਨ ਦੀ ਹੋਏਗੀ। ਸਰਕਾਰ ਇੰਨੀ ਇੰਨਾ ਅੜੀਅਲ ਰਵੱਈਆ ਨਾ ਅਪਣਾਵੇ ਕਿਤੇ ਇਦਾਂ ਦੇ ਹਾਲਾਤ ਬਣ ਜਾਣ ਤੇ ਕਿਸਾਨਾਂ ਦੇ ਨਾਲ ਨਾਲ ਜਵਾਨ ਵੀ ਦਿੱਲੀ ਨੂੰ ਕੂਚ ਕਰ ਲੈਣ।
ਇਸ ਵੇਲੇ ਫਿਲੌਰ ਦੇ ਨਜ਼ਦੀਕ ਮੌਜੂਦ ਹਾਂ ਔਰ ਕਿਸਾਨ ਜਿਹੜੇ ਨੇ ਇੱਥੇ ਫਿਲਹਾਲ ਲੰਗਰ ਚੱਲਦਾ ਪਿਆ ਹੈ, ਪਰ ਕੂਚ ਦੀ ਤਿਆਰੀ ਹੈ। ਸਾਡੇ ਖੜੇ ਖੜੇ ਹੀ ਬਹੁਤ ਸਾਰੇ ਕਿਸਾਨ ਟਰਾਲੀਆਂ ਭਰ ਕੇ ਤੇ ਲੰਘ ਚੁੱਕੇ ਨੇ। ਮਗਰੇ ਮੇਰੇ ਅਜੇ ਵੀ ਕਿਸਾਨ ਮੌਜੂਦ ਨੇ ਔਰ ਇੱਥੇ ਵੀ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਜਿਹੜੀਆਂ ਚੱਲਦੀਆਂ ਪਈਆਂ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਭਾਈ ਸਾਹਿਬ, ਇਸ ਵੇਲੇ ਫਿਲਹਾਲ ਉਰੇ ਤਾਂ ਲੰਗਰ ਚੱਲਦਾ ਪਿਆ, ਪਰ ਕਿਸਾਨ ਜਿਹੜੇ ਨੇ ਵੱਖੋ ਵੱਖ ਥਾਵਾਂ ਤੋਂ ਜਾਣੇ ਸ਼ੁਰੂ ਹੋ ਗਏ ਨੇ। ਹੁਣ ਵੀ ਕਾਫਲੇ ਸਾਡੇ ਸਾਹਮਣੇ ਲੰਘ ਕੇ ਗਏ ਨੇ। ਕੀ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਇਸ ਅੰਦੋਲਨ ਨੂੰ? ਸਭ ਤੋਂ ਪਹਿਲਾਂ ਆਪਣੇ ਨਾਮ ਤੋਂ, ਆਪਣੇ ਅਹੁਦੇ ਤੋਂ ਸ਼ੁਰੂ ਕਰਿਓ, ਉਸ ਤੋਂ ਬਾਅਦ ਸਾਰੀ ਗੱਲ।
ਮੈਂ ਸਤਨਾਮ ਸਿੰਘ ਸਾਹਨੀ, ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਦੁਆਬਾ, ਮੈਂਬਰ ਸੰਯੁਕਤ ਕਿਸਾਨ ਮੋਰਚਾ ਇੰਡੀਆ। ਜਿਹੜਾ ਇਹ ਦਿੱਲੀ ਕੂਚ ਦਾ ਅੰਦੋਲਨ ਆ, ਤੇਰਾਂ ਤਰੀਕ ਦਾ ਦਿੱਲੀ ਕੂਚ ਅੰਦੋਲਨ ਆ, ਇਸ ਕਰਕੇ ਕਰਨ ਲਈ ਕਿਸਾਨ ਜਥੇਬੰਦੀਆਂ ਨੂੰ ਮਜਬੂਰ ਹੋਣਾ ਪੈ ਗਿਆ ਕਿ ਤਿੰਨ ਸਾਲ ਪਹਿਲਾਂ ਜਿਹੜਾ ਅੰਦੋਲਨ ਹੋਇਆ ਸੀ, ਉਹਦੇ 'ਚ ਲਿਖਤੀ ਵਾਅਦੇ ਜੋ ਸਰਕਾਰ ਨੇ ਅੰਦੋਲਨ ਖਤਮ ਕਰਨ ਵੇਲੇ ਕੀਤੇ, ਉਹ ਬੜੇ ਦੁੱਖ ਦੀ ਗੱਲ ਆ। ਸਰਕਾਰ ਸਾਰੀਆਂ ਮੰਗਾਂ ਨੂੰ ਮੰਨਣ ਦੇ ਉੱਤੇ, ਚਾਹੇ ਘੱਟੋ ਐਮਐਸਪੀ ਦੇ ਘੱਟੋ ਘੱਟ ਰੇਟ ਦੇ ਉਹਦੇ ਤੇ ਗਰੰਟੀ ਕਾਨੂੰਨ ਬਣਾਉਣਾ ਸੀ, ਸਰਕਾਰ ਉਹਦੇ ਤੋਂ ਵੀ ਇਨਕਾਰੀ ਹੈ। ਜਿਹੜੇ ਕਿਸਾਨ ਉੱਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲਗਭਗ ਪੰਜਾਹ ਹਜ਼ਾਰ ਪਰਚਾ ਕਿਸਾਨਾਂ ਤੇ ਹਰਿਆਣੇ ਦੇ ਇਕੱਲਿਆਂ ਤੇ ਹੈ, ਸਾਡੇ ਸਾਰਿਆਂ ਤੇ ਹੈ, ਪੰਜਾਬ ਵਾਲਿਆਂ ਤੇ, ਉਹ ਪਰਚੇ ਵਾਪਸ ਨਹੀਂ ਹੋਏ। ਜਿਹੜੇ ਕਿਸਾਨ ਸਾਢੇ ਸੱਤ ਸੌ ਸ਼ਹੀਦ ਹੋ ਗਿਆ, ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਜਿਹੜੇ ਲਖੀਮਪੁਰ ਖੀਰੀ ਦੇ ਵਿੱਚ ਪੰਜ ਕਿਸਾਨ ਦਰੜ ਦਿੱਤੇ ਸੀ ਇਹਨਾਂ ਦੇ ਗੁੰਡਿਆਂ ਨੇ, ਉਹਦੇ ਕਾਤਲਾਂ ਨੂੰ ਕੋਈ ਸਜ਼ਾਵਾਂ ਨਹੀਂ ਮਿਲੀਆਂ। ਹਜੇ ਵੀ ਦੋਸ਼ੀ ਜਿਹੜੇ ਆ ਉਹ ਕੇਂਦਰ ਦੀ ਕੈਬਨਿਟ ਵਿੱਚ ਹਾਜ਼ਰ ਆ, ਅਜੇ ਮਿਸ਼ਰਾ ਟੈਣੀ। ਕਾਤਲ ਅਹੁਦਿਆਂ ਦਾ ਆਨੰਦ ਮਾਣਦੇ ਆ ਤੇ ਜਿਹੜੇ ਸਾਡੇ ਗਰੀਬ ਕਿਸਾਨ ਚਾਰ ਨੌਜਵਾਨ ਆ, ਉਹ ਕਤਲ ਦਾ ਮੁਕੱਦਮਾ ਭੁਗਤ ਰਹੇ ਆ। ਜਿਹੜੇ ਜ਼ਖਮੀ ਆ, ਉਹਨਾਂ ਨੇ ਘਰ ਵੇਚ ਕੇ ਆਪਣੇ ਇਲਾਜ ਕਰਾਏ ਆ। ਸਰਕਾਰ ਨੇ ਇੱਕ ਰੁਪਈਆ ਕਿਸੇ ਪੀੜਤ ਨੂੰ ਲਖੀਮਪੁਰ ਦਿਆਂ ਨੂੰ ਦਿੱਤਾ। ਸਾਰੀਆਂ ਗੱਲਾਂ ਤੋਂ ਤੰਗ ਆ ਕੇ ਜਿਹੜੇ ਕਿਸਾਨ ਆ, ਉਹ ਦਿੱਲੀ ਕੂਚ ਕਰ ਰਹੇ ਆ। ਇਸ ਕਰਕੇ ਭਾਰਤੀ ਕਿਸਾਨ ਯੂਨੀਅਨ ਦੁਆਬਾ, ਬੇਸ਼ੱਕ ਅਸੀਂ ਇਸ ਫੋਰਮ ਤੋਂ ਬਾਹਰ ਸੀ, ਅਸੀਂ ਬੱਤੀ ਕਿਸਾਨ ਜਥੇਬੰਦੀਆਂ ਦਾ ਪਾਰਟ ਹੈ, ਲੇਕਿਨ ਕਿਸਾਨੀ ਦੀ ਹੋਂਦ ਦੀ ਲੜਾਈ ਹੈ, ਕਿਸਾਨਾਂ ਦੇ ਮਾਣ ਸਨਮਾਨ ਦੀ ਲੜਾਈ ਹੈ। ਇਹ ਕਿਸਾਨੀ ਦੀ ਲੜਾਈ 'ਚੋਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਨੇ ਫੈਸਲਾ ਕੀਤਾ ਵੀ ਅਸੀਂ ਲੜਾਈ 'ਚ ਕੁੱਦਾਂਗੇ। ਜਿਵੇਂ ਪਹਿਲਾਂ ਸਭ ਅੰਦੋਲਨ ਦੇ ਵਿੱਚ ਵੱਡਾ ਯੋਗਦਾਨ ਇਸ ਇਲਾਕੇ ਦੇ ਕਿਸਾਨਾਂ ਨੇ, ਐਨ ਆਰ ਆਈ ਵੀਰਾਂ ਨੇ, ਹੋਰ ਸਾਡੇ ਸਾਥੀਆਂ ਨੇ ਪਾਇਆ, ਅਸੀਂ ਪਾਉਣ ਦਾ ਯਤਨ ਕਰਾਂਗੇ ਜਿੰਨੀ।
ਪਰ ਪਰ ਪ੍ਰੋਬਲਮ ਇਹ ਹੈਗੀ ਹੈ ਕਿ ਹੁਣ ਹਰਿਆਣੇ ਦੇ ਵਿੱਚ ਤੇ ਦਿੱਲੀ ਦੇ ਵਿੱਚ ਪ੍ਰੋਗਰਾਮ ਜਿਹੜੇ ਨੇ ਉਹ ਵੱਡੇ ਪੱਧਰ ਤੇ ਉਲੀਕੇ ਹੋਏ ਨੇ। ਪ੍ਰਸ਼ਾਸਨ ਜਿਹੜੇ ਉਹਨਾਂ ਨੇ ਕਿੱਲ ਗੱਡ ਦਿੱਤੇ, ਹੇਠਾਂ ਤਾਰਾਂ ਵਿਛਾ ਦਿੱਤੀਆਂ, ਮਤਲਬ ਬਾਰਡਰ ਵਰਗਾ ਹਾਲਾਤ ਹੋਏ ਪਏ। ਤੁਹਾਨੂੰ ਲੱਗਦਾ ਕਿਸਾਨ ਪਹਿਲਾਂ ਵਾਂਗ ਦੁਬਾਰਾ ਉਹੀ ਅੰਦੋਲਨ ਕਰ ਸਕਣਗੇ?
ਤੁਸੀਂ ਮੈਨੂੰ ਦੱਸੋ, ਜਿਹੜੀ ਪੰਜਾਬ ਦੀ ਕਿਸਾਨੀ, ਚਲੋ ਸ਼ਾਇਦ ਤੁਸੀਂ ਤੁਹਾਡੀ ਖੇਤੀ ਨਾਲ ਬੈਕਗ੍ਰਾਉਂਡ ਨਹੀਂ, ਸਾਡੇ ਪੂਰਵਜਾਂ ਨੇ ਦਰਿਆਵਾਂ ਵਿੱਚ ਫਸਲਾਂ ਉਗਾਤੀਆਂ, ਜਿਹੜੇ ਜੰਗਲ ਬੂਟੇ ਸੀ ਜੰਗਲ ਪੱਟ ਕੇ ਜ਼ਮੀਨਾਂ ਆਬਾਦ ਕਰ ਦਿੱਤੀਆਂ, ਦਰਿਆਵਾਂ ਦੇ ਵਹਿਣ ਮੋੜ ਦਿੱਤੇ, ਉਹਨਾਂ ਨੂੰ ਦੋ ਚਾਰ ਫੁੱਟ ਦੇ ਬੈਰੀਕੇਡ ਜਾਂ ਇੱਕ ਫੁੱਟ ਦੇ ਕਿੱਲ ਜਿਹੜੇ ਆ ਕੀ ਜ਼ੋਰ ਨਾਲ ਉਹਨਾਂ ਦਾ ਰਸਤਾ ਰੋਕ ਲੈਣਗੇ? ਜਿਨ੍ਹਾਂ ਨੇ ਮੁਲਤਾਨ ਦੇ ਕਿਲੇ ਦੀਆਂ ਕੰਧਾਂ ਪਾੜਨ ਲਈ ਆਪਣੇ ਮੋਢੇ ਡਾਹ ਦਿੱਤੇ ਤੋਪ ਦੇ ਪਹੀਏ ਦੀ ਪਹੀਆ ਟੁੱਟਣ ਤੋਂ ਬਾਅਦ, ਕਿ ਉਹਨਾਂ ਏਡੀ ਕਿਸਾਨੀ ਲਹਿਰ ਨੂੰ, ਹਜ਼ਾਰਾਂ ਕਿਸਾਨਾਂ, ਲੱਖਾਂ ਕਿਸਾਨਾਂ ਦੇ ਇਕੱਠ ਨੂੰ, ਅੱਜ ਕੱਲਾ ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨਹੀਂ ਮਾਝਾ, ਬਿਲਕੁਲ ਇਹੀ ਹਾਲਤ ਬਠਿੰਡਾ, ਫਰੀਦਕੋਟ, ਮਾਨਸਾ, ਸੰਗਰੂਰ, ਪਟਿਆਲਾ, ਆਹ ਹੀ ਦ੍ਰਿਸ਼ ਉਧਰ ਪੰਜਾਬ ਦੇ ਮਾਲਵੇ ਦੇ ਪਰਲੇ ਜ਼ਿਲ੍ਹਿਆਂ 'ਚ ਆ, ਮੋਹਾਲੀ, ਇਹੀ ਦ੍ਰਿਸ਼ ਹਰਿਆਣੇ ਦਾ ਹੈ ਕਿ ਏਡੇ ਠਾਠਾਂ ਮਾਰਦੇ ਸਮੁੰਦਰ ਨੂੰ ਬੈਰੀਕੇਡ ਜਾਂ ਸਰਕਾਰ ਦੀ ਜਿਹੜੀ ਪੁਲਿਸ ਆ, ਸਾਨੂੰ ਇਸ ਗੱਲ ਦਾ ਦੁੱਖ ਆ ਜਿਹੜੇ ਜਵਾਨ ਆ, ਪੁਲਿਸ ਦੇ ਜਵਾਨ ਆ, ਚਾਹੇ ਹਰਿਆਣਾ ਪੁਲਿਸ ਦੇ ਆ ਜਾਂ ਦਿੱਲੀ ਦੇ ਆ, ਉਹ ਵੀ ਸਾਡੇ ਆਪਣੇ ਪਰਿਵਾਰਾਂ ਦੇ ਆ।
ਵੱਡੀ ਗੱਲ ਇਹ ਹੈ ਕਿ ਮਨੋਹਰ ਲਾਲ ਖੱਟਰ ਕਹਿੰਦੇ ਨੇ ਕਿ ਜੋ ਕਿਸਾਨ ਜੋ ਕਿਸਾਨਾਂ ਨੇ ਪਹਿਲਾਂ ਕੀਤਾ ਤੇ ਜੋ ਹੁਣ ਕਰਦੇ ਪਏ ਆ, ਉਹ ਸਾਰਾ ਡੈਮੋਕ੍ਰੇਸੀ ਦੇ ਖਿਲਾਫ ਆ।
ਨਹੀਂ, ਸਾਬਤ ਕਰ ਦਵੇ ਮੋਹਨ ਮਨੋਹਰ ਲਾਲ ਖੱਟਰ ਨੂੰ ਪਤਾ ਹੋਣਾ ਚਾਹੀਦਾ, ਤੇਰਾ ਤਾਂ ਜਹਾਜ਼ ਨਹੀਂ ਹਰਿਆਣੇ ਦੇ ਕਿਸਾਨਾਂ ਨੇ ਡੇਢ ਸਾਲ ਉਤਰਨ ਦਿੱਤਾ, ਕਿਤੇ ਤੇਰੀ ਕੋਈ ਰੈਲੀ ਨਹੀਂ ਹੋਣ ਦਿੱਤੀ। ਇਹ ਬੈਰੀਕੇਡ ਕਿਸਾਨਾਂ ਲਈ ਨਹੀਂ, ਸਰਕਾਰ ਆਪਣਾ ਰਾਜ ਧਰਮ ਨਿਭਾਵੇ। ਜੇ ਸ਼ਾਮ ਨੂੰ ਪੰਜ ਵਜੇ ਮੀਟਿੰਗ ਆ, ਜਿਹੜੇ ਦੇਸ਼ ਦੇ ਹਾਲਾਤ ਆ, ਕਿਸਾਨੀ ਦੀਆਂ ਤਸਵੀਰਾਂ ਤੁਹਾਡੇ ਮੀਡੀਆ ਰਾਹੀਂ ਸਰਕਾਰ ਦੇਖਦੀ ਹੋਏਗੀ, ਸਰਕਾਰ ਦੀਆਂ ਵੱਡੀਆਂ ਏਜੰਸੀਆਂ, ਲੋਕ ਕੀ ਚਾਹੁੰਦੇ ਆ, ਜੇ ਸਰਕਾਰ ਉਹਦੇ ਤੋਂ ਮੂੰਹ ਮੋੜਦੀ ਆ ਫਿਰ ਉਹਨੂੰ ਸਰਕਾਰ ਕਹਾਉਣ ਦਾ ਹੱਕ ਨਹੀਂ। ਮੰਨੀਆਂ ਹੋਈਆਂ ਮੰਗਾਂ ਨੂੰ ਘੱਟੋ ਘੱਟ ਲਾਗੂ ਇੰਪਲੀਮੈਂਟ ਸਰਕਾਰ ਕਰ ਦੇਵੇ, ਨਹੀਂ ਤਾਂ ਜਿਹੜੇ ਹਾਲਾਤ ਹੋਣਗੇ ਉਹਦੀ ਜ਼ਿੰਮੇਵਾਰੀ ਬਣਦੀ ਜ਼ਿੰਮੇਵਾਰੀ ਫਿਰ ਸਰਕਾਰ ਦੀ, ਪ੍ਰਸ਼ਾਸਨ ਦੀ ਹੋਏਗੀ। ਅਸੀਂ ਅਪੀਲ ਕਰਦੇ ਹਾਂ ਜਿਹੜੇ ਹਰਿਆਣਾ ਦੇ ਨੌ ਕਿਸਾਨ ਪੁਲਿਸ ਨੌਜਵਾਨ ਆ, ਚਾਹੇ ਦਿੱਲੀ ਪੁਲਿਸ ਦੇ ਆ, ਉਹ ਵੀ ਸਾਡੇ ਪਰਿਵਾਰਾਂ ਦੇ ਆ। ਸਰਕਾਰ ਇੰਨੀ ਇੰਨਾ ਅੜੀਅਲ ਰਵੱਈਆ ਨਾ ਅਪਣਾਵੇ ਕਿਤੇ ਇਦਾਂ ਦੇ ਹਾਲਾਤ ਬਣ ਜਾਣ ਤੇ ਜਵਾਨ ਕਿਸਾਨਾਂ ਦੇ ਨਾਲ ਨਾਲ ਜਵਾਨ ਵੀ ਦਿੱਲੀ ਨੂੰ ਕੂਚ ਕਰ ਲੈਣ। ਇਦਾਂ ਦੇ ਹਾਲਾਤ ਸਰਕਾਰ ਜਿਹੜੇ ਬਣਾਉਣ ਤੋਂ ਬਾਜ ਆ ਜਾਵੇ, ਸਰਕਾਰ ਆਪਣਾ ਫਰਜ਼ ਨਿਭਾਵੇ। ਉਹ ਵੀ ਇਹਨਾਂ ਕਿਸਾਨਾਂ ਦੇ ਪਰਿਵਾਰਾਂ ਦੇ ਬੱਚੇ ਆ, ਆਪਸ ਵਿੱਚ ਹੀ ਟਕਰਾ ਕੇ ਸਰਕਾਰ ਚਾਹੁੰਦੀ ਆ ਵੀ ਅੰਦੋਲਨ ਨੂੰ ਖੜਾ ਦਿਆਂਗੇ, ਤੇ ਸਾਨੂੰ ਇਹ ਲੱਗਦਾ ਅੰਦੋਲਨ ਹੋਰ ਵੱਡਾ ਹੋਏਗਾ।
ਠੀਕ ਹੈ, ਬਹੁਤ ਸ਼ੁਕਰੀਆ। ਤੇ ਬਿਲਕੁਲ ਜਿਹੜੇ ਕਿਸਾਨ ਨੇ ਉਹ ਤਿਆਰ ਬਰ ਤਿਆਰ ਨੇ, ਉਹ ਕਹਿੰਦੇ ਨੇ ਕਿ ਅੰਦੋਲਨ ਹੋਰ ਵੱਡਾ ਹੋ ਸਕਦਾ ਆ ਜੇ ਸਰਕਾਰ ਨਹੀਂ ਮੰਨਦੀ ਤਾਂ। ਇਸ ਦੇ ਨਾਲ ਨਾਲ ਉਹ ਦਿੱਲੀ ਦੇ ਵਿੱਚ ਕੀ ਹੁੰਦਾ ਆ, ਸ਼ਾਮ ਨੂੰ ਕੀ ਹਾਲਾਤ ਬਣਦੇ ਨੇ, shambhu border ਦੇ ਉੱਤੇ ਕੀ ਕੁਝ ਹੁੰਦਾ, ਸਭ ਕੁਝ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਬਣੇ ਰਹੋ Oneindia Punjabi ਤੇ।
Subscribe to One India channel and never miss an update.